ਸਰਕਾਰਾਂ ਜ਼ੁਲਮ ਕਰ ਰਹੀਆਂ ਸੀ ਸਾਡੇ ਬੇਕਸੂਰ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਤਸੀਹੇ ਦੇਣੇ, ਉਹਨਾਂ ਨੂੰ ਫਿਰ ਤਸ਼ੱਦਦ ਕਰਕੇ ਸ਼ਹੀਦ ਕਰਕੇ ਉਹਨਾਂ ਨੂੰ ਮਾਰ ਦੇਣਾ। ਸੋ ਉਹਨਾਂ ਬੰਦੀ ਸਿੰਘਾਂ ਨੂੰ ਜਿਨ੍ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ ਉਸ ਜ਼ੁਲਮ ਨੂੰ ਰੋਕਿਆ, ਇਹ ਕੌਮੀ ਕਾਰਜ ਸੀ, ਉਹਨਾਂ ਨੇ ਕੌਮ ਪ੍ਰਤੀ ਆਪਣਾ ਫਰਜ਼ ਨਿਭਾਇਆ। ਤਾਂ ਉਹਨਾਂ ਦੀ ਰਿਹਾਈਆਂ ਲਈ, ਕਿਉਂਕਿ ਕੋਰਟਾਂ ਵੱਲੋਂ ਜਿੰਨੀ ਵੀ ਸਜ਼ਾ ਮਿਲੀ ਸੀ ਉਸ ਤੋਂ ਦੁੱਗਣੀਆਂ ਕਰ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਸੋ ਅਸੀਂ 7 ਜਨਵਰੀ 2023 ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ, ਪਰੰਤੂ ਸਰਕਾਰਾਂ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ, ਭਾਵੇਂ ਸੈਂਟਰ ਦੀ ਸਰਕਾਰ ਹੈ ਜਾਂ ਉਹ ਪੰਜਾਬ ਦੀ ਸਰਕਾਰ ਹੈ। ਸੋ ਅਸੀਂ ਹੁਣ ਅੱਜ ਇੱਥੇ ਸੰਗਤਾਂ ਨੂੰ ਪ੍ਰਚਾਰ ਕਰ ਰਹੇ ਹਾਂ, ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ 7 ਜਨਵਰੀ 2025 ਨੂੰ ਜਦੋਂ ਮੋਰਚਾ ਲੱਗੇ ਨੂੰ 2 ਸਾਲ ਹੋਣ ਜਾ ਰਹੇ ਹੈ, ਅਸੀਂ ਬਹੁਤ ਵੱਡਾ ਇਕੱਠ ਰੱਖਿਆ। ਸੋ ਸੰਗਤਾਂ ਨੂੰ ਅਪੀਲ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਵੀ ਕਿ ਉੱਥੇ ਵੱਧ ਤੋਂ ਵੱਧ ਆਪਣੇ 7 ਜਨਵਰੀ ਨੂੰ ਮੋਹਾਲੀ YPS ਚੌਂਕ, ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ, ਪਹੁੰਚੋ। ਅੱਜ ਅਸੀਂ ਇਹ ਬੇਨਤੀਆਂ ਕਰਨ ਲਈ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ।
ਜੀ, ਕਾਫੀ ਲੰਮਾ ਸਮਾਂ ਹੋ ਗਿਆ ਬੰਦੀ ਸਿੰਘ ਸਾਡੇ ਜਿਹੜੇ ਜੇਲ੍ਹ 'ਚ ਨੇ, ਤੁਹਾਨੂੰ ਲੱਗਦਾ ਸਰਕਾਰਾਂ ਤੋਂ ਕੋਈ ਆਸ ਹੈਗੀ ਕਿ ਸਾਡੇ ਸਿੰਘ ਰਿਹਾ ਹੋਣਗੇ?
ਦੇਖੋ, ਸਰਕਾਰਾਂ ਜਿਹੜੀਆਂ ਨਾ ਇਹ ਪੰਜਾਬ ਵਿਰੋਧੀਆਂ, ਸਿੱਖ ਵਿਰੋਧੀਆਂ। ਭਾਵੇਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ, ਜਿਹੜੀ ਜਾਇਜ਼ ਮੰਗ ਹੈ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਸਾਡਾ ਕਿਸਾਨ ਹੈ ਪੰਜਾਬ ਦਾ ਖਾਸ ਕਰਕੇ, ਉਹ ਸੜਕਾਂ ਤੇ ਰੁਲ ਰਿਹਾ। 13 ਫਰਵਰੀ ਤੋਂ ਆਪਣੇ ਹੱਕ ਲੈਣ ਲਈ ਸੜਕਾਂ ਤੇ ਬੈਠੇ ਹੈ। ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ। ਸੋ ਇਸ ਤਰ੍ਹਾਂ ਕਰਕੇ ਸਰਕਾਰਾਂ ਇੱਕ ਮਤਰੇਈ ਮਾਂ ਵਾਲਾ ਸਲੂਕ ਕਰ ਰਹੀਆਂ ਪੰਜਾਬ ਨਾਲ। ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਇਹਦਾ ਜਿਹੜਾ ਪ੍ਰਭਾਵ ਹੈ ਉਹ ਉਲਟ ਜਾਣਾ। ਸੋ ਸਰਕਾਰਾਂ ਨੂੰ ਇਸ ਤਰ੍ਹਾਂ ਦਾ ਇੱਕ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ ਪੰਜਾਬ ਨੂੰ, ਸਿੱਖਾਂ ਨੂੰ, ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ।
ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾਈ ਮਿਲੀ ਪਰ 4 ਘੰਟੇ ਦੀ, ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਕਿਉਂ?
ਗੱਲ ਤਾਂ ਦੋਹਰੇਪਣ ਦੀ ਇਹੀ ਹੈ ਵੀ ਸਰਕਾਰਾਂ ਦਾ ਜਿਹੜਾ ਦੋਗਲੀ ਨੀਤੀ ਹੈ, ਬਹੁ ਗਿਣਤੀ ਵਾਸਤੇ ਹੋਰ ਉਹਨਾਂ ਦਾ ਵਤੀਰਾ, ਘੱਟ ਗਿਣਤੀਆਂ ਵਾਸਤੇ। ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਦੋਂ ਉਹਨਾਂ ਦੇ ਭਰਾ ਚੜ੍ਹਾਈ ਕਰ ਗਏ ਸੀ ਪਿੱਛੇ, ਸਿਰਫ 3 ਘੰਟੇ ਦੀ ਪਰੋਲ ਤੇ ਉੱਤੇ ਕਸਟਡੀ 'ਚ ਲਿਜਾਇਆ ਗਿਆ ਉਹਨਾਂ ਨੂੰ। ਸੋ ਇੱਕ ਬਹੁਤ ਵੱਡਾ ਧੱਕਾ। ਇਹੀ ਅੱਜ ਸਿੱਖਾਂ ਨੂੰ ਸੋਚਣ ਵਾਲੀ ਗੱਲ ਹੈ ਵੀ ਸਾਡੇ ਨਾਲ ਉਹ ਕਾਨੂੰਨ ਕੀ ਵਰਤਾਰ ਕਰ ਰਿਹਾ ਬਹੁ ਗਿਣਤੀ ਨਾਲ, ਕਿਉਂਕਿ ਸਰਕਾਰਾਂ ਸਮਝਦੀਆਂ ਵੀ ਉਸ ਜਿਹੜਾ ਸਰਸਾ ਸੌਧ ਹੈ, ਜਿਸ ਨੇ ਐਡੇ ਵੱਡੇ ਘਿਨਾਉਣੇ ਅਪਰਾਧ ਕੀਤੇ ਹੈ, ਭਾਵੇਂ 2 ਕਤਲ ਕੇਸਾਂ 'ਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਬਲਾਤਕਾਰ ਦੇ ਕੇਸ ਉਹਦੇ ਖਿਲਾਫ ਦਰਜ ਹੈ, ਸੋ ਉਹਨੂੰ ਬਾਰ-ਬਾਰ ਪਰੋਲ ਦੇਈ ਜਾ ਰਹੀ ਹੈ। ਇੱਕ ਬਹੁਤ ਚਿੰਤਾ ਦਾ ਵਿਸ਼ਾ।
ਇਹੀ ਤਾਂ ਅੱਜ ਸੋਚਣ ਦੀ ਲੋੜ ਹੈ। ਪੰਜਾਬ ਦਾ ਜਿਹੜਾ ਸਿੱਖ ਹੈ, ਪੰਜਾਬ ਦਾ ਨੌਜਵਾਨ ਹੈ, ਅੱਜ ਇਹ ਸੋਚਣ ਵਾਸਤੇ ਮਜਬੂਰ ਹੋ ਰਿਹਾ ਵੀ ਸਾਡੇ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ ਹੈ।
ਜੀ, ਅਕਾਲੀ ਦਲ ਨੂੰ ਜੋ ਸਜ਼ਾ ਲਗਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ, ਭਾਵੇਂ 2015 ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਸ ਟਾਈਮ ਉਹਨਾਂ ਨੇ ਉਹਨਾਂ ਨੂੰ ਛੁਪਾਉਣ ਦੀ ਗੱਲ ਕਰੀ ਹੈ ਤੇ ਉਹ ਸਰਸਾ ਸਾਧ ਜਿਹਨੇ ਮੁੱਖ ਦੋਸ਼ੀ ਹੈ ਉਹਨਾਂ ਬੇਅਦਬੀਆਂ ਦਾ, ਉਹਦੇ ਪੱਖ 'ਚ ਇਹ ਪੂਰੇ ਹੈ। ਸੋ ਉਹਨੂੰ ਇੱਥੇ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ ਗਈ, ਪਰੰਤੂ ਅੱਜ ਉਹਨਾਂ ਨੇ ਆਪਣੇ ਉਹ ਦੋਸ਼ ਕਬੂਲ ਕਰੇ ਹਨ। 2 ਦਸੰਬਰ ਨੂੰ ਉਹਨਾਂ ਨੇ ਸਾਰਾ ਕੁਝ ਮੰਨਿਆ ਵੀ ਇਹ ਸਾਡੇ ਤੋਂ ਗਲਤੀਆਂ ਹੋਈਆਂ। ਸੋ ਇਹ ਗਲਤੀਆਂ ਕਰਕੇ ਹੀ ਅੱਜ ਹਸ਼ਰ ਹੋਇਆ ਇਹ ਅਕਾਲੀ ਦਲ ਦਾ, ਕਿਉਂਕਿ ਅੱਜ ਲੋਕਾਂ ਦੇ ਮਨਾਂ 'ਚੋਂ ਉਹਨਾਂ ਦਾ ਜਿਹੜਾ ਸਤਿਕਾਰ ਸੀ ਉਹ ਘਟ ਗਿਆ, ਕਿਉਂਕਿ ਅਕਾਲੀ ਦਲ ਉਹ ਸ਼ਬਦ ਹੈ ਜਿਹੜਾ ਕੁਰਬਾਨੀਆਂ ਦੇ ਕੇ ਹੋਂਦ 'ਚ ਆਇਆ ਸੀ ਅਕਾਲੀ ਦਲ 1920 'ਚ, ਪਰ ਉਸ ਨੂੰ ਇੱਕ ਪਰਿਵਾਰ ਦਾ ਕਬਜ਼ਾ ਕਰਕੇ ਅੱਜ ਇਹ ਹਸ਼ਰ ਹੋਇਆ। ਸੋ ਬਹੁਤ ਵੱਡੀਆਂ ਗਲਤੀਆਂ ਜਿਹੜੀਆਂ ਉਹਨਾਂ ਨੇ ਗਲਤੀਆਂ ਕਰੀਆਂ, ਉਹਨਾਂ ਦੀ ਸਜ਼ਾ ਸੰਗਤਾਂ ਨੇ ਉਹਨਾਂ ਨੂੰ ਦਿੱਤੀ।
ਤੁਹਾਡੇ ਲਈ ਅਕਾਲੀ ਦਲ ਦਾ ਅਰਥ ਕੀ ਹੈ ਜੀ?
ਦੇਖੋ, ਅਕਾਲੀ ਦਲ ਦਾ ਜਿਹੜਾ ਅਕਾਲ ਵੱਲੋਂ ਅਕਾਲ ਨੂੰ ਸਮਰਪਿਤ ਹੋਵੇ, ਕਾਲ ਤੋਂ ਰਹਿਤ ਹੋਵੇ, ਉਹਦਾ ਅਰਥ ਹੈ। ਸੋ ਇੱਕ ਬਹੁਤ ਵੱਡੀ ਅਕਾਲੀ ਦਲ ਸ਼ਬਦ ਦੇ ਅਰਥ ਹੈ। ਸੋ ਇਸ ਕਰਕੇ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਕਿਉਂਕਿ ਉਹ ਸਾਰੇ ਸਿਧਾਂਤਾਂ ਨੂੰ ਲੈ ਕੇ ਅਕਾਲੀ ਦਲ ਹੋਂਦ 'ਚ ਆਇਆ ਸੀ, ਪਰੰਤੂ ਇੱਕ ਪਰਿਵਾਰ ਨੇ ਉਸ ਤੇ ਕਬਜ਼ਾ ਕਰਕੇ ਉਸ ਸਿਧਾਂਤਾਂ ਨੂੰ ਸੱਟ ਮਾਰੀ ਹੈ। ਇਸ ਕਰਕੇ ਹੀ ਅੱਜ ਅਕਾਲੀ ਦਲ ਦਾ ਉਹਨਾਂ ਨੇ ਇਹ ਹਸ਼ਰ ਕਰਿਆ।
ਜੀ, ਦੂਜੇ ਪਾਸੇ ਜਗਜੀਤ ਡੱਲੇਵਾਲ ਨੂੰ ਲੈ ਕੇ ਗੱਲ ਕਰੀਏ ਤਾਂ 31 ਦਿਨ ਹੋ ਗਏ ਨੇ ਜੀ ਅੱਜ ਉਹਨਾਂ ਨੂੰ ਭੁੱਖ ਹੜਤਾਲ ਕੀਤਿਆਂ ਨੂੰ, ਦੂਜੇ ਪਾਸੇ ਸਰਕਾਰਾਂ ਬੇਫਿਕਰ ਨੇ।
ਦੇਖੋ, ਇਹੀ ਤਾਂ ਹੈ, ਉਹ ਅੱਜ ਕਿਸਾਨੀ ਹੱਕਾਂ ਵਾਸਤੇ ਲਗਾਤਾਰ ਮਰਨ ਵਰਤ ਤੇ ਬੈਠੇ ਆ। ਜਿੱਥੇ ਉਹ ਉਹਨਾਂ ਦੀਆਂ ਮੰਗਾਂ ਦਾ, ਕਿਸਾਨੀ ਮੰਗਾਂ ਦਾ ਸੰਬੰਧ ਸੈਂਟਰ ਦੀ ਸਰਕਾਰ ਨਾਲ ਹੈ, ਉੱਥੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਸੀ ਕਿ ਉਹ ਪੰਜਾਬ ਦਾ ਕਿਸਾਨ ਹੈ, ਕਿਸਾਨੀ ਹੱਕਾਂ ਦੀ ਗੱਲ ਕਰ ਰਿਹਾ, ਉੱਥੇ ਜਾ ਕੇ ਮੁੱਖ ਮੰਤਰੀ ਨੂੰ, ਮੈਂ ਤਾਂ ਕਹਿੰਦਾ ਨੰਗੇ ਪੈਰੀਂ ਜਾ ਕੇ ਉਹਦੀ ਗੱਲ ਸੁਣਨੀ ਚਾਹੀਦੀ ਸੀ, ਉਹਦੇ ਹੱਕ 'ਚ ਖੜਨਾ ਚਾਹੀਦਾ ਸੀ। ਪਰੰਤੂ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵੀ ਉਸ ਦੇ ਸੰਘਰਸ਼ ਦੇ ਖਿਲਾਫ ਭੁਗਤ ਰਹੀ ਹੈ। ਸੋ ਬਹੁਤ ਮਾੜੀ ਗੱਲ ਹੈ। ਆਉਣ ਵਾਲੇ ਦਿਨਾਂ 'ਚ ਜਦੋਂ ਵੀ ਭਾਵੇਂ 2027 ਦੀ ਚੋਣਾਂ ਹੋ ਜਾਣਗੀਆਂ, ਉਦੋਂ ਉਹੀ ਹਸ਼ਰ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੋਣਾ ਜਿਹੜੀ ਪਿਛਲੀਆਂ ਰਾਜਨੀਤਿਕ ਪਾਰਟੀਆਂ ਦਾ ਹੋਇਆ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਮੁੱਕਰਦੇ ਰਹੇ, ਉਹੀ ਅਸਰ ਇਹਨਾਂ ਦਾ।
ਤੁਹਾਨੂੰ ਲੱਗਦਾ ਹੈ ਜੀ ਜਥੇਬੰਦੀਆਂ ਦੀ ਮੰਗ ਪੂਰੀ ਹੋਊਗੀ ਜਿਸ ਤਰ੍ਹਾਂ ਕਿਸਾਨ ਅੜੇ ਹੋਏ ਨੇ?
ਦੇਖੋ, ਜਗਜੀਤ ਸਿੰਘ ਡੱਲੇਵਾਲ ਇੱਕ ਬਹੁਤ ਸੂਝਵਾਨ ਕਿਸਾਨ ਹੈ। ਉਹਦਾ ਸਟੈਂਡ ਐਡੇ ਦਾ ਸਪਸ਼ਟ ਹੈ ਵੀ ਜਾਂ ਮੰਗਾਂ ਪੂਰੀਆਂ ਹੋਣਗੀਆਂ ਜਾਂ ਮੈਂ ਸਰੀਰ ਲਾ ਦੇਣਾ। ਸੋ ਉਹ ਉਸ ਸੰਘਰਸ਼ ਨੂੰ ਸਮਰਪਿਤ ਹੈ। ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਵੀ ਅਸੀਂ ਉਸ ਕਿਸਾਨ ਨੂੰ ਬਚਾਉਣਾ ਕਿ ਨਹੀਂ ਬਚਾਉਣਾ।